Uh, नमस्कार सालेनु मेरा नाम सिमरन है क्रंटी वर्किंग एज़ अ चेयर पर्सन एट सीबी इंफोटेक गुरदासपुर आज सीबी इंफोटेक ਦੇ ਵਿੱਚ ਟਾਈਪਿੰਗ ਕੰਪੀਟੀਸ਼ਨ ਕਰਵਾਇਆ ਗਿਆ ਜਿਹਦੇ ਵਿੱਚ ਇੰਗਲਿਸ਼ ਟਾਈਪਿੰਗ ਐਂਡ ਪੰਜਾਬੀ ਟਾਈਪਿੰਗ ਦੋ ਤਰ੍ਹਾਂ ਦੀ ਟਾਈਪਿੰਗ ਸੀ ਗਿਆ ਐਂ ਜਿਹਦੇ ਵਿੱਚ ਬੱਚਿਆਂ ਨੇ ਬਹੁਤ ਹੀ ਜ਼ਿਆਦਾ ਪਾਰਟਿਸਪੀਸ਼ਨਸ ਦਿਖਾਈਆਂ ਈਵਨ ਕਿ ਗੁਰਦਾਸਪੁਰ ਤੋਂ ਹੀ ਨਹੀਂ ਬਟਾਲਾ ਮੁਕੇਰੀ ਬਟਾਲਾ ਮੁਕੇਰੀ ਐਂ ਤਾਂ ਅੱਜ ਇੱਥੋਂ ਵੀ ਬੱਚਿਆਂ ਨੇ ਇੱਥੇ ਆ ਕੇ ਆਪਣੀ ਪਾਰਟਿਸਪੀਸ਼ਨਸ ਦਿਖਾਈਆਂ ਕਿਵੇਂ ਦਾ ਬੱਚਾ ਉਸਤਾਦ ਦੇਖਣ ਨੂੰ ਮਿਲਿਆ ਕੌਨਫੀਡੈਂਸ ਕਿੰਨਾ ਦੇਖਣ ਨੂੰ ਮਿਲਿਆ ਬੱਚੇ ਦੇ ਵਿੱਚ ਕਾਫੀ ਜ਼ਿਆਦਾ ਕੌਨਫੀਡੈਂਸ ਸੀ ਕਿ ਕਾਫੀ ਜ਼ਿਆਦਾ ਅਮਾਉਂਟ ਦੇ ਵਿੱਚ ਜਿਹੜੇ ਬੱਚੇ ਇੱਥੇ ਅੱਜ ਆਏ ਹੋਏ ਸੀਗੇ ਅਨ ਬੱਚੇ ਨੇ ਆਪਣੇ ਟਾਈਪਿੰਗ ਸਕਿੱਲਸ ਦਿਖਾਏ ਐਂਡ ਪਾਰਟਿਸਿਪੇਟ ਕੀਤਾ ਮੈਡਮ ਇਸ ਤਰ੍ਹਾਂ ਦੇ ਕੰਪੀਟੀਸ਼ਨ ਕਿਉਂ ਜ਼ਰੂਰੀ ਨੇ ਕਰਵਾਉਣੇ ਅਪਾ ਇਹ ਗੱਲ ਤਾਂ ਜਿੱਦਾਂ ਅੱਜਕੱਲ ਗਵਰਨਮੈਂਟ ਟੈਸਟ ਨਿਕਲਦੀ ਆ ਬੱਚਿਆਂ ਦੇ ਟੈਸਟ ਕਲੀਅਰ ਹੋ ਜਾਂਦੇ ਐ ਉਸ ਤੋਂ ਬਾਅਦ ਟਾਈਪਿੰਗ ਕੌਂਡ ਹੁੰਦਾ ਆ ਇਹਦੇ ਨਾਲ ਕੀ ਹੋਏਗਾ ਬੱਚਾ ਦੇ ਵਿੱਚ ਇੱਕ ਕੌਨਫੀਡੈਂਸ ਆਉਂਦਾ ਕਿ ਹਾਂਜੀ ਉਹਨਾਂ ਦੀ ਟਾਈਪਿੰਗ ਸਪੀਡ ਕਿੰਨੀ ਆ ਐਂਡ ਅਪਾ ਇਸ ਕੰਪੀਟੀਸ਼ਨ ਦੇ ਵਿੱਚ ਪ੍ਰਾਈਜ਼ ਮਨੀ ਵੀ ਰੱਖਿਆ ਨਾ ਕਾਫੀ ਐਕਸਾਈਟਿੰਗ ਗਿਫਟਸ ਵੀ ਬੱਚਿਆਂ ਨੂੰ ਜਿਹੜੀ ਇਹ ਦੇ ਰਹੇ ਆ ਜਿੱਦਾਂ ਕਿ ਬੱਚਾ ਦੇ ਵਿੱਚ ਇੱਕ ਉਤਸ਼ਾਹ ਹੁੰਦਾ ਕਿ ਨਹੀਂ ਆਪਾਂ ਇਹ ਚੀਜ਼ ਨੂੰ ਆਪਣੇ ਗੋਲ ਨੂੰ ਅਚੀਵ ਕਰਨਾ ਐ ਅਦਰ ਨਾਲ ਕੀ ਹੁੰਦਾ ਕਿ ਬੱਚਿਆਂ ਨੂੰ ਇੱਕ ਆਪਣੀ ਆਪ ਦੇ ਵਿੱਚ ਇੱਕ ਕੌਨਫੀਡੈਂਸ ਜਿਹਦਾ ਵਾਅ ਇਨਕਰੀਜ਼ ਹੁੰਦਾ ਆ ਇਹਦਾ ਜਿਹੜਾ ਅਨਾਉਂਸ ਕੀਤਾ ਜਾਏ ਬਾਕੀ ਬੱਚਿਆਂ ਕੀ ਮੈਸੇਜ ਦੇਣਾ ਚਾਹੋਗੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਗੁਰਦਾਸਪੁਰ ਦੇ ਵਿੱਚ ਸੀਬੀ ਇਨਫੋਟੈਕ ਇੱਕ ਇਕਲੌਤਾ ਇੰਸਟੀਚਿਊਟ ਹੈ ਜਿੱਦੇ ਵਿੱਚ ਪੜ੍ਹਾਈ ਦੇ ਨਾਲ-ਨਾਲ ਹੋਰ ਵੀ ਇਹੋ ਜਿਹੀ ਐਕਟੀਵਿਟੀਜ਼ ਕੰਪੀਟੀਸ਼ਨਸ ਜਿਹੜੇ ਕਰਵਾਏ ਜਾਂਦੇ ਹਨ ਪੜ੍ਹਾਈ ਤਾਂ ਹਰ ਕੋਈ ਹੀ ਕਰਵਾ ਲਿਆ ਲੇਕਿਨ ਬੱਚਿਆਂ ਦੇ ਵਿੱਚ ਪੜ੍ਹਨ ਤੋਂ ਬਾਅਦ ਇੱਕ ਕੌਨਫੀਡੈਂਸ ਵੀ ਹੋਣਾ ਚਾਹੀਦਾ ਹੈ ਕਿ ਜੋ ਚੀਜ਼ ਉਹਨਾਂ ਨੇ ਪੜ੍ਹੀ ਹੈ ਉਹ ਉਹਨਾਂ ਨੂੰ ਆਪਣੀ ਸੁਸਾਇਟੀ ਦੇ ਵਿੱਚ ਜਾ ਕੇ ਆਪਣੀ ਅਪਕਮਿੰਗ ਫਿਊਚਰ ਦੇ ਵਿੱਚ ਜਾ ਕੇ ਉਹਨੂੰ ਯੂਟਿਲਾਈਜ਼ ਵੀ ਕਰ ਸਕਣ ਉਹਦੇ ਲਈ ਕੀ ਹੈ ਕੌਨਫੀਡੈਂਸ ਅਪਾ ਕਹਿੰਦੇ ਵੀ ਹੈ ਕਿ ਕੌਨਫੀਡੈਂਸ ਇਜ਼ ਦਾ ਕੀ ਟੂ ਸਕਸ ਦੇ ਨਾਲ ਨਾਲ ਇਹੋ ਜਿਹੇ ਕੰਪੀਟੀਸ਼ਨਸ ਵੀ ਦੇ ਵਿੱਚ ਪਾਰਟਿਸਿਪੇਟ ਕਰਨ ਦੀ ਵੀ ਇਹ ਮੋਟੀਵੇਟ ਕਰਦਿਆਂ ਆਮਨੇ ਬਾਕੀ ਬੱਚਿਆਂ ਨਾਲ ਹੀ ਕਹਿਣਾ ਚਾਹਾਂਗੀ ਕਿ ਅਗਰ ਤੁਸੀਂ ਵੀ ਕੋਈ ਵੀ ਕੰਪਿਊਟਰ ਜਾਂ ਆਈਟੀ ਦਾ ਕੋਰਸ ਕਰਨਾ ਚਾਹੁੰਦੇ ਹੋ ਤੁਸੀਂ ਇਕਵਲੀ ਸੀਬੀ ਇਨਫੋਟੈਕ ਜ਼ਰੂਰ ਵਿਜ਼ਿਟ ਕਰੋ ਮੇਰਾ ਨਾਮ ਰਾਹੁਲ ਸ਼ਰਮਾ ਮੈਂ ਮਡਾਲਾ ਸਿਟੀ ਦਾ ਬਿਲੋਂਗ ਕਰਦਾ ਹਾਂ ਬਈ ਸੀਬੀਸੀ ਇਨਫੋਟੈਕ ਦੀ ਐਡਵਰਟਾਈਜ਼ਮੈਂਟ ਦੇਖੀ ਸੀ ਇੰਸਟਾਗ੍ਰਾਮ ਤੇ ਉਦੋਂ ਮੈਨੂੰ ਪਤਾ ਲੱਗਿਆ ਕਿ ਟਾਈਪਿੰਗ ਕੰਪੀਟੀਸ਼ਨ ਹੋ ਰਿਹਾ ਮੈਂ ਖੁਦ ਬੇਸਿਕਲੀ ਆਈਟੀ ਫੀਲਡ ਤੋਂ ਹੈ ਬਲਕਿ ਸਟੱਡੀ ਕੀਤੀ ਹੈ ਬੀਐਸਸੀ ਆਈਟੀ ਤੇ ਬੜਾ ਖੁਦ ਸ਼ੌਂਕ ਸੇ ਕੋਡਿੰਗ ਦਾ ਕਰਦਾ ਕਿਉਂਕਿ ਕੋਡਿੰਗ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਟਾਈਪਿੰਗ ਦੀ ਬਹੁਤ ਜ਼ਿਆਦਾ ਸਕਿੱਲਸ ਹੋਣੀ ਚਾਹੀਦੀ ਹੈ ਸੋ that ਮੈਂ ਕੰਪੀਟੀਸ਼ਨਸ ਵਿੱਚ ਪਾਰਟਿਸਿਪੇਟ ਕੀਤਾ ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ ਸੀ ਬੀਐਸਸੀ ਇਨਫੋਟੈਕ ਦੇ ਵਿੱਚ ਆ ਕੇ ਬੜਾ ਵਧੀਆ ਮਤਲਬ ਕਿ ਫੈਸਿਲਿਟੀਜ਼ ਸੀ ਹੋਰ ਵੀ ਕੋਰਸੇ ਇੱਥੇ ਕਰਵਾਏ ਜਾਂਦੇ ਨੇ ਤੇ ਆਈ ਥਿੰਕ ਕਿ ਮਤਲਬ ਕਿ ਮੈਂ ਹੋਰ ਵੀ ਇਨਕੁਆਰੀਜ਼ ਲਵਾ ਕੋਰਸਿਸ ਰਿਗਾਰਡਿੰਗ ਇਨ ਫਿਊਚਰ ਮੈਂ ਕਿ ਪਾਰਟ ਜੁਆਇਨ ਵੀ ਕਰ ਸਕਦਾ ਸਰ ਕਿਵੇਂ ਦਾ ਲੱਗਿਆ ਕਿਉਂਕਿ ਇੰਦਰ ਕੰਪੀਟੀਸ਼ਨ ਹੋਣੇ ਬਹੁਤ ਜ਼ਰੂਰੀ ਹੈ ਅੱਜਕੱਲ ਦੇ ਖਾਸ ਕਰਕੇ ਬੱਚੇ ਜਿਹੜੇ ਆ ਉਹ ਬਾਹਰ ਜਾਣ ਨੂੰ ਪੈ ਗਿਆ ਉਹਨਾਂ ਨੂੰ ਆਉਂ ਲੱਗਦਾ ਕਿ ਇੱਥੇ ਕੋਈ ਨੌਕਰੀ ਨਹੀਂ ਹੈਗੀ ਉਹਦੇ ਬਾਰੇ ਕਹਿੰਦੇ ਸੋ 모ਸਟਲੀ ਅੱਜ ਦੀ ਜਨਰੇਸ਼ਨ 모ਸਟਲੀ ਇਹ ਚੀਜ਼ ਕਰਦੀ ਆ ਕਿ ਸਾਡੇ ਕੋਲ ਐਕਸਪੀਰੀਐਂਸ ਹੋਣਾ ਚਾਹੀਦਾ ਐਕਸਪੀਰੀਐਂਸ ਦੇ ਅਕੋਰਡਿੰਗ ਸਾਨੂੰ 모ਸਟਲੀ ਸਕਿੱਲਸ ਚਾਹੀਦੇ ਆ ਅਗਰ ਸਾਡੇ ਕੋਲ ਸਕਿੱਲਸ ਹੈਗੇ ਲਾਈਕ ਐਸ ਟਾਈਪਿੰਗ ਹੈਗੇ ਅਕੋਰਡਿੰਗ ਦੀ ਹੈਗੇ ਅਸੀਂ ਫ੍ਰੀਲੈਂਸ ਵਰਕ ਵੀ ਕਰ ਸਕਦੇ ਆ ਸੋ ਦੈਟ ਸਮ ਟਾਈਮਸ ਤੁਸੀਂ ਦੇਖਦੇ ਹੋ ਕਿ ਲੋਕੀ ਚਾਹੁੰਦੇ ਹੁੰਦੇ ਕਿ ਡਾਟਾ ਨੂੰ ਫ੍ਰੀਲੈਂਸ ਵਿੱਚ ਡਾਟਾ ਐਂਟਰੀ ਜੌਬ ਮਿਲ ਜਾਏ ਉਹਦੇ ਵਾਸਤੇ ਸਭ ਤੋਂ ਬੇਸਿਕਲੀ ਚੀਜ਼ ਸਾਨੂੰ ਕਿ ਨੋਲਿਜ ਹੋਣੀ ਚਾਹੀਦੀ ਟਾਈਪਿੰਗ ਦੀ ਸੋ ਇਸੇ ਕਰਕੇ ਮੈਂ ਕਹਿੰਦਾ ਵਕਿ ਸਕਿੱਲਸ ਬਹੁਤ ਇੰਪੋਰਟੈਂਟ ਹੈਗੇ ਅੱਜ ਦੇ ਅਕੋਰਡਿੰ ਹਰ ਜਗ੍ਹਾ ਤੇ ਕੰਪੀਟੀਸ਼ਨਸ ਹੋਣੇ ਚਾਹੀਦੇ ਆ ਇਦਾਂ ਦੇ ਛੋਟੇ-ਮੋਟੇ ਇਵੈਂਟਸ ਹੋਣੇ ਚਾਹੀਦੇ ਆ ਜ ਜਿਹਦੇ ਵਿੱਚ ਬੱਚੇ ਆਪਣਾ ਗਰੋ ਅਪ ਕਰ ਸਕਣ ਐਕਸਪੀਰੀਅੰਸ ਕਿਵੇਂ ਰਿਹਾ ਆ ਜੀ ਦਾ ਹਾਂ ਮੇਰਾ ਓਵਰਾਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਸਟਾਫ ਵੀ ਬਹੁਤ ਵਧੀਆ ਸੀ ਬਹੁਤ ਜ਼ਰਾ ਵਧੀਆ ਲੱਗਿਆ ਇੱਥੇ ਆ ਕੇ ਤੇ ਐਨਵਾਇਰਨਮੈਂਟ ਵੀ ਬਹੁਤ ਸਹੀ ਸੀ ਬਾਕੀ ਬੱਚਿਆਂ ਕੀ ਮੈਸੇਜ ਇਹ ਨਾ ਜਾਓਗੇ ਮੇਰਾ ਬੱਚਿਆਂ ਨਾਲ ਹੀ ਮੈਸੇਜ ਹੈ ਕਿ ਜਿਹੜੇ ਵੀ ਮੇਰੀ ਵੀਡੀਓਜ਼ ਦੇਖਦੇ ਆ ਮੈਂ ਆਹੀ ਉਹਨਾਂ ਨੂੰ ਕਹਿੰਦਾ ਵਾਂ ਕਿ ਸਾਰੇ ਬੱਚੇ ਮਤਲਬ ਕਿ ਸਕਿਲਸ ਸਿੱਖਣ ਠੀਕ ਹੈ ਕਿਸੇ ਦਾ ਇੰਟਰਸਟ ਦਾ ਡਿਜੀਟਲ ਮਾਰਕੀਟਿੰਗ ਦਾ ਕਿਸੇ ਦਾ ਕੋਡਿੰਗ ਦੇ ਵਿੱਚ ਹੁੰਦਾ ਵਾ ਉਹ ਆਪਣਾ ਸਕਿਲਸ ਮਤਲਬ ਕਿ ਗਿਆਨ ਦੈਨ ਉਹ ਉਸ ਵਿੱਚ ਮਤਲਬ ਕਿ ਜੁਆਇਨ ਕਰੇ ਆਪਣੀ ਉਸ ਜਿਹਨੂੰ ਸਕਿਲ ਨੂੰ ਅੱਗੇ ਵਧੇ ਜਿਹਦੇ ਵਿੱਚ ਉਹ ਆਪਣੇ ਫਿਊਚਰ ਦੇ ਵਿੱਚ ਆਪਣੇ ਆਪ ਨੂੰ ਵਧੀਆ ਡਿਵੈਲਪ ਕਰ ਸਕਦਾ ਮੇਰਾ ਨਾਮ ਅਭਿਸ਼ੇਕ ਤਰੇਨ ਹੈ ਮੈਂ ਬਟਾਲੇ ਦਾ ਵਾਂ ਕਨਪੀਟੀਸ਼ਨ ਦਾ ਸੀਰੀਜ਼ ਤੇ ਕਹਿੰਦਾ ਮੈਨੂੰ ਬੋਲ ਲੱਗੇ ਕਨਪੀਟੀਸ਼ਨ ਅ ਸਰ ਵਰਸਤ ਤੇ ਮੈਨੂੰ ਮਤਲਬ ਮੈਸੇਜ ਆਇਆ ਸੀ ਫਿਰ ਮੈਂ ਇੰਸਟਾਗ੍ਰਾਮ ਤੇ ਵੀ ਸਰਚ ਕੀਤਾ ਤਾਂ ਉਹ ਪਤਾ ਚੱਲਿਆ ਕਿ ਟਾਈਪਿੰਗ ਕੰਪੀਟੀਸ਼ਨ ਆ ਤਾਂ ਉਹਦਾ ਅਸੋ ਲੱਗੇ ਪੈਂਦਾ ਫਿਰ ਮੈਂ ਬਟਾਣੇ ਤੋਂ ਮੈਨੂੰ ਫਰੰਟ ਰਸਟੂਆ ਟਾਈਪਿੰਗ ਦੇ ਵਿੱਚ ਤੇ ਕਾਫੀ ਅੱਛਾ ਲੱਗਿਆ ਚ ਕਾਫੀ ਵਧੀਆ ਐਕਸਪੀਰੀਅੰਸ ਸੀ ਤੇ ਮਤਲਬ 11 ਵਜੇ ਦਾ ਟਾਈਮਿੰਗ ਸੀ ਮੈਂ ਆ ਕੇ ਫਿਰ ਪਾਰਟਿਸਪੇਟ ਕੀਤਾ ਤੇ ਆਪਣੇ ਲੋ ਮਤਲਬ ਕਾਫੀ ਵਧੀਆ ਅਟੈਂਟ ਦਿੱਤਾ ਬਾਕੀ ਦੇਖੋ ਕੀ ਬਣਦਾ ਕਈ ਬੰਦੇ ਜੌਬ ਕਰ ਰਹੇ ਟਾਈਪਿੰਗ ਆਹ ਨਹੀਂ ਮੈਂ ਕੋਡਿੰਗ ਵਗੈਰਾ ਤਾਂ ਸਿੱਖਦਾ ਪਾਵਾਂ ਤੇ ਇਨ ਫਿਊਚਰ ਸੋਚ ਰਹਾ ਵਾਂ ਟਾਈਪਿੰਗ ਦਾ ਜਾਂ ਕੋਡਿੰਗ ਦੇ ਰਿਲੇਟਡ ਕਿਉਂਕਿ ਕੋਡਿੰਗ ਚ ਕੀ ਹੁੰਦਾ ਵਾ ਕਈ ਵਾਰੀਆਂ ਨੂੰ ਟਾਈਪਿੰਗ ਦੀ ਲੋੜ ਪੈਂਦੀ ਹੈ ਕਈ ਵਾਰੀ ਪੈਰਾਗ੍ਰਾਫ ਵਗੈਰਾ ਬਲਕਿ ਕਾਫੀ ਫਾਈਲਸ ਟਾਈਪ ਕਰਨੀਆਂ ਪੈਂਦੀਆਂ ਜਦੋਂ ਸੈਮੀ ਕੋਲਨ ਵਗੈਰਾ ਪਾਉਂਦੇ ਤੇ ਉਹਦੇ ਕਰਕੇ ਘੈਰਾਂ ਨਾਲ ਲਾ ਪੈਂਦੇ ਤਾਂ ਕਰਕੇ ਮੈਂ ਸੋਚਿਆ ਕਿ ਟਾਈਪਿੰਗ ਦਾ ਸਿੱਖਣਾ ਬਟਾਲੇ ਤੁਸੀਂ ਆਇਓ ਕਿਵੇਂ ਦਾ ਲੱਗਿਆ ਇੱਥੇ ਆ ਕੇ ਕਿਵੇਂ ਦੇ ਇੱਥੇ ਪ੍ਰਬੰਧ ਹੈਗੇ ਮਨਜੀ ਕਾਫੀ ਵਧੀਆ ਲੱਗਿਆ ਮਤਲਬ ਨਵੀਆਂ ਚੀਜ਼ਾਂ ਫਟ ਚੱਲੀਆਂ। ਦੂਸਰੇ ਵਾਲੇ ਮੈਂ ਕੋਰਸਿਸ ਬਾਰੇ ਵੀ ਪੁੱਛਣਾ ਮੈਂ ਸ਼ਾਇਦ ਮੈਂ ਥੋੜਾ ਉਹਦੇ ਵਿੱਚ ਮਤਲਬ ਐਡਮਿਸ਼ਨ ਲਵਾਂ ਤੇ ਨਾਲ ਕੋਡਿੰਗ ਵਗੈਰਾ ਦਾ ਵੀ ਸਿੱਖਾਂ ਕਿਉਂਕਿ ਮੇਰਾ ਟਾਈਪਿੰਗ ਸਿੱਤਾ ਤੁਹਾਨੂੰ ਮੇਨ ਆਈ ਕਿ ਮੈਂ ਕੋਡਿੰਗ ਦਾ ਕਰ ਸਕਾਂ। ਕੋਡਿੰਗ 'ਚ ਜਦੋਂ ਥੋੜਾ ਬੁਤਾ ਆਪਾਂ ਕਰੀਦਾ ਵਾ ਉੱਚ ਮਿਸਟੇਕਸ ਬਣੀਆਂ ਹੁੰਦੀਆਂ। ਉਹਦੇ ਕਰਕੇ ਮੈਂ ਟਾਈਪਿੰਗ ਨਾਲ ਕੀਤਾ ਨਾਲ ਕੰਪੀਟੀਸ਼ਨ 'ਚ ਵੀ ਤਾਂ ਬੜੀ ਸੋਡੀ ਕਿ ਤੱਕ ਥੋੜਾ ਆਪਣੇ ਆਪ ਨੂੰ ਹੋਰ ਇੰਪਰੂਵ ਕਰ ਸਕਾਂ। ਇਦਾਂ ਦੇ ਕੰਪੀਟੀਸ਼ਨ ਵਿੱਚ ਪਾਰਟਿਸਪੇਟ ਬਾਕੀ ਬੱਚਿਆਂ ਨੂੰ ਕਰਨਾ ਚਾਹੀਦਾ ਜਿਹੜੇ ਹੋਰ ਆ ਹਾਂਜੀ ਹੋਰ ਕੰਪੀਟੀਸ਼ਨ ਹੋਣੇ ਚਾਹੀਦੇ ਹਨ ਹਾਲਾਂਕਿ ਸਕੂਲਾਂ ਕੋਲੇ ਵਿੱਚ ਇਦਾਂ ਦਾ ਕੰਪੀਟੀਸ਼ਨ ਨਹੀਂ ਕਰਾਇਆ ਜਾਂਦੇ ਮੈਂ ਕਹਿੰਦਾ ਹੋਰ ਇਦਾਂ ਦਾ ਕੰਪੀਟੀਸ਼ਨ ਕਰਾਉਣ ਪ੍ਰੋਗਰਾਮਿੰਗ ਦੇ ਟਾਈਪਿੰਗ ਦੇ ਡਿਜ਼ਾਈਨਿੰਗ ਦੇ ਜਿਸ ਨਾਲ ਸਾਨੂੰ ਅਵੇਅਰਨੈਸ ਮਿਲ ਸਕੇ ਕਿ ਆਪਾਂ ਕਿਸ ਤਰ੍ਹਾਂ ਇਹ ਚੀਜ਼ ਪ੍ਰੋਪਰ ਵਧੀਆ ਤਰ੍ਹਾਂ ਕਰ ਸਕਦੇ ਹਾਂ ਕੰਪੀਟੀਸ਼ਨ ਨਾਲ ਹੋਰਾਂ ਨੂੰ ਪਤਾ ਚੱਲੇਗਾ ਅੱਡੇ ਤੋਂ ਵੀ ਵਧੀਆ ਕੋਈ ਹੈਗਾ ਤੇ ਉੱਥੋਂ ਇੰਪਰੂਵ ਕਰੀਏ ਆਪਾਂ